ਲਓ ਜੀ, ਆਪਾਂ ਤੁਹਾਨੂੰ ਹੁਣ ਅੱਜ ਜੂੜਾ ਬਣਾਉਣਾ ਦੱਸਦੇ ਹਾਂ ਟੋਪੀ ਦਾ। ਤੇ ਇਹ ਕਰੋਸ਼ੀਆ ਦਾ ਆਪਾਂ 10 ਨੰਬਰ। ਤੇ ਹੁਣ ਤੁਹਾਨੂੰ ਕੁੰਡੇ ਚੱਕਣੇ ਦੱਸਦੇ ਹਾਂ। ਸਲਾਈ ਨਾਲ ਵੀ ਤੁਸੀਂ ਚੱਕ ਸਕਦੇ ਹੋ, ਕਰੋਸ਼ੀਏ ਨਾਲ ਸੌਖੇ ਆ ਚੱਕਣੇ। ਦੇਖੋ, ਜਿਹੜਾ ਧਾਗਾ ਇਹਨੂੰ ਆਪਾਂ ਇੱਧਰ ਕਰ ਲੈਣੇ ਆ। ਦੇਖੋ, ਇਸ ਤਰ੍ਹਾਂ ਇਹ ਬੁਣਤੀ ਵੇਲੇ ਕਰ ਲਾਂਗੇ। ਚੱਲ ਦੋ ਕੁੰਡੇ ਆਪਾਂ ਚੱਕ ਲਏ ਆ, ਬਾਹਲੇ ਨੇੜੇ ਵੀ ਨਹੀਂ ਚੱਕਣੇ, ਬਾਹਲੇ ਦੂਰ ਵੀ ਨਹੀਂ ਚੱਕਣੇ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਸਾਥੋਂ ਜਰਾਬਾਂ, ਟੋਪੀਆਂ, ਜੂੜੇ ਵਾਲੀਆਂ ਟੋਪੀਆਂ, ਦੂਜੀਆਂ ਬੱਚਿਆਂ ਵਾਲੀਆਂ ਅਤੇ ਬਲਾਊਜ, ਸਕੀਵੀਆਂ, ਜੈਕਟਾਂ, ਸੂਟ ਪੇਂਟ ਕਰਵਾਉਣੇ ਉਹ ਵੀ ਕਰਵਾ ਸਕਦੇ ਹੋ, ਕਢਾਈ ਕਰਵਾਉਣੀ ਉਹ ਵੀ ਕਰਵਾ ਸਕਦੇ ਹੋ। ਸਾਨੂੰ ਵੱਧ ਤੋਂ ਵੱਧ ਆਰਡਰ ਕਰੋ, ਬਹੁਤ ਹੀ ਸਫਾਈ ਨਾਲ ਅਸੀਂ ਚੀਜ਼ ਬਣਾ ਕੇ ਦੇਵਾਂਗੇ। ਤਿੰਨ ਪਲਾਈ ਦਾ ਰੇਟ ਘੱਟ ਹੋਊਗਾ, ਇਹ ਵੱਧ ਬਣਦੇ ਉਹਨਾਂ ਦਾ ਰੇਟ, ਉਹਨਾਂ ਦੇ ਹਿਸਾਬ ਨਾਲ ਰੇਟ ਹੋਣਾ। ਡਿਜ਼ਾਇਨ ਜਿਹੇ ਜਿਹਾ ਆਖੋਗੇ, ਜਿਹੇ ਜਿਹਾ ਕਲਰ ਰੱਖੋਗੇ, ਉਹੋ ਜਿਹੇ ਕਲਰ ਦੀ ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ ਚੀਜ਼। ਇਹਦੇ ਆਪਾਂ 60 ਕੁੰਡੇ ਚੱਕਣੇ ਆ ਅਤੇ ਵੱਧ ਘੱਟ ਰਹਿ ਜਾਣ ਕੋਈ ਗੱਲ ਨਹੀਂ, 30 ਉਸ ਪਾਸਿਓਂ, 30 ਉਸ ਪਾਸਿਓਂ। ਇਸ ਤਰ੍ਹਾਂ ਇਹ ਆਪਾਂ ਚੱਕ ਲੈਂਦੇ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਕੁੰਡੇ ਚੱਕ ਲਏ ਆ। ਜੇ ਵੱਧ ਘੱਟ ਹੋਣਗੇ, 60 ਕੁੰਡੇ ਚੱਕਣੇ ਆ, ਫਿਰ ਉਹ ਦੂਜੇ ਆਪਾਂ ਉਸ ਤੋਂ ਚੱਕ ਲਾਂਗੇ ਵੀ ਬੁਣਨ ਵੇਲੇ ਇੱਕ ਅੱਧਾ ਕੁੰਡਾ ਘੱਟ ਵੱਧ ਹੋਇਆ। ਦੇਖੋ, ਇਸ ਤਰ੍ਹਾਂ ਆਪਾਂ ਉਤਾਰ ਲੈਣੇ ਆ ਸਿਲਾਈ ਤੋਂ। ਇਹ ਆਪਾਂ ਸਿੱਧੇ ਪਾਸੇ ਚੱਕਿਆ, ਦੇਖੋ ਸਿੱਧਾ ਪਾਸਾ। ਕਰੋਸ਼ੀਏ ਨਾਲ ਤੁਸੀਂ ਸਿਲਾਈ ਨਾਲ ਵੀ ਚੱਕ ਸਕਦੇ ਹੋ।
ਕਰੋਸ਼ੀਏ ਨਾਲ ਚੱਕਣੇ ਸੌਖੇ ਆ। ਦੇਖੋ ਇਸ ਤਰ੍ਹਾਂ ਆਪਾਂ ਉਤਾਰ ਲੈਂਦੇ ਹਾਂ। ਤੇ ਇਹ ਆਪਣਾ ਉਲਟਾ ਪਾਸਾ, ਹੁਣ ਉਲਟੇ ਪਾਸੇ ਆਪਾਂ ਉਲਟੀ ਸਿਲਾਈ ਪਾਉਣੀ ਹੈ। ਦੇਖੋ ਇਸ ਤਰ੍ਹਾਂ ਇਹ ਸਿਲਾਈ ਬਣਾ ਲੈਂਦੇ ਆਪਾਂ। ਇਹ ਸਿਲਾਈ ਬਣਾ ਕੇ ਦੱਸਦੇ ਹਾਂ ਤੁਹਾਨੂੰ। ਲਓ ਜੀ, ਆਪਾਂ ਉਲਟੇ ਪਾਸਿਓਂ ਸਿਲਾਈ ਪਾ ਲਈ, ਹੁਣ ਆਪਾਂ ਸਿੱਧੇ ਪਾਸੇ ਆ। ਸਿੱਧੇ ਪਾਸੇ ਆਪਾਂ ਕੀ ਕਰਨਾ, ਸਿੱਧੇ ਪਾਸੇ ਆਪਾਂ ਉਲਟੀ ਸਿਲਾਈ ਬੁਣਨੀ ਹੈ। ਦੇਖੋ ਇਸ ਤਰ੍ਹਾਂ ਸਿੱਧੇ ਪਾਸੇ ਵੀ ਉਲਟੀ ਬੁਣਨੀ ਹੈ, ਉਲਟੇ ਪਾਸੇ ਵੀ ਉਲਟੀ ਬੁਣਨੀ ਹੈ। ਦੇਖੋ ਕੋਈ ਵੀ ਤੁਸੀਂ ਸਾਥੋਂ ਬੁਣਤੀ ਪੁੱਛਣੀ ਹੋਵੇ, ਪੁੱਛ ਸਕਦੇ ਹੋ, ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਵੀ ਤੁਸੀਂ ਆਹ ਵਾਲੀ ਬੁਣਤੀ ਸਿੱਖਣੀ ਹੈ ਜਾਂ ਟੋਪੀ ਸਿੱਖਣੀ ਹੈ ਤੁਸੀਂ। ਦੇਖੋ ਜੀ, ਆਪਾਂ ਸਿੱਧੇ ਪਾਸਿਓਂ ਸਿਲਾਈ ਪਾ ਲਈ ਹੈ, ਆਹ ਸਿੱਧਾ ਪਾਸਾ, ਉਲਟਾ ਪਾਸਾ। ਹੁਣ ਆਪਾਂ ਉਲਟੇ ਪਾਸਿਓਂ ਉਲਟੀ ਪਾਉਣੀ ਹੈ ਅਤੇ ਆਪਾਂ ਇੱਕ ਸਿਲਾਈ ਪਾ ਲਈ, 9 ਹੋਰ ਪਾ ਕੇ ਫਿਰ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਾਂ 10 ਸਲਾਈਆਂ ਪਾ ਲਈਆਂ। ਦੇਖੋ, 1, 2, 3, 4, 5, 6, 7, 8, 9, 10। 10 ਆਪਾਂ ਇੱਧਰੋਂ ਪਾਈਆਂ ਉਲਟੇ ਪਾਸਿਓਂ, 10 ਸਿੱਧੇ ਪਾਸਿਓਂ। ਹੁਣ ਆਪਾਂ ਸਿੱਧੇ ਪਾਸੇ ਆ ਅਤੇ ਹੁਣ ਆਪਾਂ ਦੋ ਕੁੰਡੇ ਬੁਣ ਲੈਣੇ ਉਲਟੇ ਅਤੇ ਹੁਣ ਆਪਾਂ ਦੋ ਦਾ ਇੱਕ ਬਣਾ ਲੈਣਾ। ਦੇਖੋ, ਹੁਣ ਇਹ ਘਟੂਗਾ ਇਹ। ਦੋ ਕੁੰਡੇ ਉਲਟੇ, ਦੋ ਦਾ ਇੱਕ, ਐਂ ਬੁਣੀ ਜਾਣੀ ਆ ਸਾਰੀ ਸਿਲਾਈ। ਦੋ ਕੁੰਡੇ ਉਲਟੇ ਸਿੱਧੇ ਪਾਸੇ ਆਪਾਂ ਘਟਾਉਣਾ ਸਿੱਧੇ ਪਾਸੋਂ ਹੀ ਹੈ। ਦੋ ਦਾ ਇੱਕ, ਸਾਰੀ ਸਿਲਾਈ 'ਚ ਆਪਾਂ 11ਵੀਂ 'ਚ ਦੋ ਕੁੰਡੇ ਉਲਟੇ, ਦੋ ਦਾ ਇੱਕ, ਦੋ ਕੁੰਡੇ ਉਲਟੇ ਅਤੇ ਦੋ ਦਾ ਇੱਕ, ਦੋ ਕੁੰਡੇ ਉਲਟੇ ਅਤੇ ਦੋ ਦਾ ਇੱਕ। ਆਪਾਂ ਸਿੱਧੇ ਪਾਸੇ ਐਂ ਬਣਾ ਦੇਣੀ ਆ ਸਾਰੀ। ਦੋ ਕੁੰਡੇ ਉਲਟੇ। ਦੇਖੋ ਜੀ, ਆਪਾਂ 11ਵੀਂ ਸਿਲਾਈ 'ਚ ਦੋ ਕੁੰਡੇ ਬੁਣ ਕੇ ਦੋ ਤੋਂ ਇੱਕ ਬਣਾਇਆ, ਫਿਰ ਦੋ ਬੁਣ ਕੇ ਫਿਰ ਦੋ ਤੋਂ ਇੱਕ ਬਣਾਇਆ। 11ਵੀਂ ਸਿਲਾਈ ਆਪਾਂ ਐਂ ਕਰੀ, ਫਿਰ ਉਲਟੇ ਪਾਸਿਓਂ ਆਪਾਂ ਸਾਰੀ ਉਲਟੀ ਬਣੀ, ਇਹ 'ਚ ਕੋਈ ਕੁੰਡਾ ਨਹੀਂ ਘਟਾਇਆ। ਹੁਣ ਆਪਣੀ ਇੱਧਰੋਂ 12ਵੀਂ ਸਿਲਾਈ ਆ ਸਿੱਧੇ ਪਾਸਿਓਂ।
ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣਨਾ, ਹੁਣ ਦੋ ਤੋਂ ਇੱਕ ਬਣਾਉਣਾ। ਹੁਣ ਇੱਕ ਕੁੰਡਾ ਉਲਟਾ ਬੁਣਨਾ, ਫਿਰ ਦੋ ਤੋਂ ਇੱਕ ਬਣਾਉਣਾ। ਇਹ ਆਪਣੀ 12ਵੀਂ ਸਿਲਾਈ, ਇੱਕ ਕੁੰਡਾ ਬੁਣਨਾ ਅਤੇ ਦੋ ਤੋਂ ਇੱਕ ਬਣਾਉਂਦੇ ਜਾਣਾ। ਸਾਰੀ ਸਿਲਾਈ 'ਚ ਆਪਾਂ ਇੱਕ ਕੁੰਡਾ ਹੀ ਸਿੰਗਲ ਹੀ ਬੁਣਨਾ ਅਤੇ ਦੋ ਤੋਂ ਇੱਕ ਬਣਾਉਣਾ। ਦੇਖੋ, ਸਾਰੀ ਸਿਲਾਈ ਆਪਾਂ 12ਵੀਂ ਇਸੇ ਤਰ੍ਹਾਂ ਬਣਾਉਣੀ ਹੈ। ਦੋ ਦਾ ਇੱਕ, ਇੱਕ ਉਲਟਾ। ਹੁਣ ਆਪਾਂ ਉਲਟੇ ਪਾਸਿਓਂ ਕੋਈ ਕੁੰਡਾ ਨਹੀਂ ਕਰਨਾ ਗਾ, ਦੋ ਤੋਂ ਇੱਕ ਨਹੀਂ ਬਣਾਉਣਾ, ਸਾਰੀ ਉਲਟੀ ਉਲਟੀ ਬਣਾ ਲੈਂਦੇ ਹਾਂ ਆਪਾਂ, ਫਿਰ ਤੁਹਾਨੂੰ ਦੱਸਦੇ ਹਾਂ ਅੱਗੇ। ਲਓ ਜੀ, ਆਪਣੀ 13ਵੀਂ ਸਿਲਾਈ ਹੈ। ਹੁਣ ਇੱਕ ਕੁੰਡਾ ਬੁਣਨਾ, ਫਿਰ ਆਪਾਂ ਦੋ ਦਾ ਇੱਕ ਬਣਾਉਣਾ, ਇੱਕ ਬੁਣਨਾ, ਦੋ ਦਾ ਇੱਕ ਬਣਾਉਣਾ। 13ਵੀਂ ਸਿਲਾਈ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਕਰਨਾ, ਇੱਕ ਕੁੰਡਾ ਉਲਟਾ ਬੁਣਨਾ, ਫਿਰ ਆਪਾਂ ਇੱਕ ਬੁਣਨਾ ਊਂ ਕੁੰਡਾ। ਇਹ ਸਿੱਧੇ ਪਾਸਿਓਂ 13ਵੀਂ ਹੈ, ਉਲਟੇ ਪਾਸਿਓਂ ਆਪਾਂ ਗਿਣਦੇ ਨਹੀਂ, ਸਿੱਧੇ ਪਾਸਿਓਂ ਗਿਣਦੇ ਹਾਂ। ਸਿੱਧੇ ਪਾਸਿਓਂ 13ਵੀਂ ਹੈ। ਕੋਈ ਵੀ ਡਿਜ਼ਾਈਨ ਪੁੱਛਣਾ ਹੋਵੇ, ਕੋਈ ਵੀ ਤੁਹਾਡੇ ਮਨ 'ਚ ਕੋਈ ਬੁਣਤੀ ਪੁੱਛਣੀ ਹੋਵੇ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਅਤੇ ਸਾਥੋਂ ਪੁੱਛ ਸਕਦੇ ਹੋ। ਬਲਾਊਜ ਕੋਟੀ ਬਣਾਉਣੀ ਹੋਵੇ, ਜੈਕਟ, ਸਕੀਵੀ, ਕਿਸੇ ਵੀ ਡਿਜ਼ਾਈਨ ਦੀ। ਹੁਣ ਆਪਣੀ ਉਲਟੇ ਪਾਸਿਓਂ ਇਹ ਬੁਣ ਲੈਂਦੇ ਹਾਂ, ਉਲਟੀ ਉਲਟੀ ਇਹ ਬਣਾ ਲੈਂਦੇ ਫਿਰ ਤਾਂ। ਹੁਣ ਆਪਣੀ 14ਵੀਂ ਸਿਲਾਈ ਹੈ।
ਇੱਕ ਕੁੰਡਾ ਬੁਣ ਕੇ ਫਿਰ ਦੋ ਦਾ ਇੱਕ, ਇੱਕ ਕੁੰਡਾ ਬੁਣ ਕੇ ਫਿਰ ਦੋ ਦਾ ਇੱਕ। ਇੱਕ ਵਾਰੀ ਆਪਾਂ ਦੋ ਤੋਂ ਇੱਕ ਬਣਾਉਣਾ, ਇੱਕ ਵਾਰੀ ਆਪਾਂ ਉਹੀ ਕੁੰਡਾ ਬੁਣਨਾ। ਵੇਖੋ, ਹੁਣ ਆਪਾਂ ਉਲਟੇ ਪਾਸਿਓਂ ਸਾਰੀ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਇਹ ਬਣਾ ਕੇ ਤੁਹਾਨੂੰ ਦੱਸਦੇ। ਹੁਣ ਆਪਣੇ ਸਿੱਧੇ ਪਾਸਿਓਂ 15ਵੀਂ ਸਲਾਈ ਹੈ। ਇੱਕ ਕੁੰਡਾ ਆਪਾਂ ਬੁਣਨਾ, ਫਿਰ ਦੋ ਦਾ ਇੱਕ ਬਣਾਉਣਾ, ਫਿਰ ਦੋ ਦਾ ਇੱਕ ਬਣਾਉਣਾ। ਇਹ 'ਚ ਆਪਾਂ ਕੋਈ ਉਹ ਨਹੀਂ ਕਰਨਾ ਗਾ, ਕੁੰਡਾ ਨਹੀਂ ਬੁਣਨਾ ਗਾ। ਦੇਖੋ ਹੁਣ ਆਪਣੇ ਨਾ ਇਹ ਇੱਕ ਕੁੰਡਾ ਬੁਣ ਲੈਣਾ। ਆਪਣੇ ਇੰਨੇ ਕੁੰਡੇ ਰਹਿ ਗਏ ਦੇਖੋ, ਤੇ ਇੱਕ ਕੁੰਡਾ ਬੁਣ ਲੈਣਾ ਤੇ ਇਹਦੇ ਉੱਤੋਂ ਦੀ ਆਪਾਂ ਕੁੰਡੇ ਲੰਘਾਉਣੇ ਆ। ਦੇਖੋ, ਸਾਰੇ ਕੁੰਡੇ ਇਹਦੇ ਉੱਤੋਂ ਦੀ ਲੰਘਾ ਦੇਣੇ ਆ। ਇਹਨੂੰ ਫਿਰ ਬੁਣ ਲੈਣਾ। ਦੇਖੋ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਸਿਉਂ ਕੇ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ ਸੂਈ ਵਿੱਚ ਦੀ ਲੰਘਾ ਲਏ ਆ ਧਾਗੇ ਕੁੰਡੇ ਸਾਰੇ ਉਹਦੇ ਵਿੱਚ ਦੀ ਇੱਕ ਵਾਰੀ, ਤੇ ਆ ਸੂਈ 'ਚ ਧਾਗਾ ਪਾ ਲਿਆ ਆਪਾਂ। ਦੇਖੋ, ਸਲਾਈ ਵਿੱਚ ਦੀ ਲੰਘਾਈ ਸੀ, ਸੌਰੀ। ਹੁਣ ਆਪਾਂ ਇੱਥੋਂ ਤੱਕ ਸਿਉਣਾ ਹੈ। ਦੇਖ, ਜੇ ਤੁਹਾਡੇ ਨਾ ਵੀ ਸਮਝ ਆਵੇ ਤਾਂ ਤੁਸੀਂ ਦੁਬਾਰਾ ਪੁੱਛ ਸਕਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ। ਸਹੀ ਕਰਕੇ ਤੁਸੀਂ ਇਹਦੀ ਸਿਲਾਈ ਲਾਉਣੀ ਹੈ। ਦੇਖੋ, ਇਸ ਤਰ੍ਹਾਂ ਸਿਲਾਈ ਕਰ ਲੈਣੀ ਹੈ। ਦੇਖੋ, ਦੇਖੋ, ਇਸ ਤਰ੍ਹਾਂ ਆਪਾਂ ਇਹ ਸਿਲਾਈ ਕਰ ਲੈਣੀ ਹੈ। ਜਿੱਥੋਂ ਤੱਕ ਆਪਾਂ ਇਹ ਕੁੰਡੇ ਚੱਕੇ, ਇੱਥੋਂ ਤੱਕ ਆਪਾਂ ਸਿਲਾਈ ਕਰਨੀ ਹੈ। ਦੇਖੋ, ਕਰ ਲਈ ਆਪਾਂ ਇੱਥੋਂ ਤੱਕ ਸਿਲਾਈ। ਸਾਡੀ ਵੀਡੀਓ ਵੇਖਣ ਲਈ ਧੰਨਵਾਦ, ਅਤੇ ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਹੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਜਿਨ੍ਹਾਂ ਭੈਣਾਂ ਨੇ ਸਾਡੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਧੰਨਵਾਦ ਜੋ ਜੁੜੇ ਹੋਏ ਆ ਸਾਡੇ ਨਾਲ। ਦੇਖੋ, ਇੱਕ ਵਾਰੀ ਹੋਰ ਗੰਢ ਦੇ ਦਿੰਦੇ ਹਾਂ। ਇਹਨੂੰ ਤੁਸੀਂ ਇਸ ਤਰ੍ਹਾਂ ਲੰਘਾਉਣਾ। ਦੇਖੋ, ਸੂਈ ਨੂੰ ਧਾਗਾ ਇੱਥੇ ਨਹੀਂ ਆਪਾਂ ਕਟਾਈ ਕਰਨੀ। ਦੇਖੋ, ਐਂ ਪਿੱਛੇ ਲੈ ਜਾਣਾ ਇਸ ਤਰ੍ਹਾਂ।
ਇਸ ਤਰ੍ਹਾਂ ਰਹਿ ਜਾਣਾ। ਦੇਖੋ, ਇੱਥੇ ਇਹਦੀ ਕਟਾਈ ਕਰਦੇ ਨੇ। ਜੂੜੇ ਵਾਲੀ ਟੋਪੀ ਬਣ ਕੇ ਹੋ ਗਈ ਤਿਆਰ, ਦੇਖੋ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸਾਨੂੰ ਵੱਧ ਤੋਂ ਵੱਧ ਆਰਡਰ ਕਰੋ ਕੋਟੀਆਂ, ਸਵੈਟਰਾਂ ਦੇ, ਟੋਪੀਆਂ ਦੇ, ਜੈਕਟਾਂ ਦੇ, ਸਕੀਵੀਆਂ ਦੇ, ਬਲੌਜਾਂ ਦੇ। ਦੇਖੋ, ਇਹ ਜੂੜੇ ਵਾਲੀ ਟੋਪੀ ਬਣ ਗਈ, ਪੂਰਾ ਡਬਲ ਜੂੜੇ ਵਾਲੀ ਟੋਪੀ ਹੈ ਇਹ। ਤੇ ਜੇ ਕੋਈ ਵੀ ਸਵਾਲ ਪੁੱਛਣਾ ਹੋਵੇ, ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਦੇਖੋ, ਬਣ ਕੇ ਤਿਆਰ ਹੈ। ਸੂਟ ਪੇਂਟ ਕਰਾਉਣੇ ਹੋਣ, ਦੁਪੱਟੇ ਪੇਂਟ ਕਰਾਉਣੇ ਆ, ਉਹ ਵੀ ਸਾਨੂੰ ਆਰਡਰ ਕਰ ਸਕਦੇ ਹੋ ਤੁਸੀਂ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਡੀਓ ਪਸੰਦ ਆਵੇ, ਸ਼ੇਅਰ ਤੇ ਲਾਈਕ ਕਰਨਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।